ਉਹ ਗਰੀਬਣੀ ਦਾ ਕੀ ਕਸੂਰ ਸੀ? ਉਹ ਨਾ ਕਰਦਾ ਛੋਟੇ ਵੀਰ ਇੰਨਾ ਹੰਕਾਰ, ਇੰਨੇ ਤੇਰੇ ਹੰਕਾਰ ਨੇ ਬਰਬਾਦ ਕਰਤੇ, ਇੱਕ ਬੇਕਸੂਰ ਜਾਨ ਲੈ ਲਈ ਤੇਰੇ ਹੰਕਾਰ ਨੇ, ਤੇਰੇ ਲਾਲਚ ਨੇ। ਕੀ ਕਰੇਗਾ? ਨਾ ਕਰ ਲਾਲਚ।
ਗਾਇਕ ਸਤਵਿੰਦਰ ਬੁੱਗੇ ਦੀ ਭਾਬੀ ਦਾ 21 ਦਿਨਾਂ ਮਗਰੋਂ ਹੋਇਆ ਅੰਤਿਮ ਸੰਸਕਾਰ। ਬੀਤੇ ਦਿਨੀ ਗਾਇਕ ਸਤਵਿੰਦਰ ਬੁੱਗੇ ਤੇ ਪਰਚਾ ਦਰਜ ਹੋਣ ਤੋਂ ਬਾਅਦ ਅੱਜ ਉਸ ਦੇ ਭਰਾ ਦਵਿੰਦਰ ਭੋਲੇ ਨੇ ਆਪਣੀ ਪਤਨੀ ਦਾ ਅੰਤਿਮ ਸੰਸਕਾਰ ਕਰ ਦਿੱਤਾ ਹੈ। ਤੁਹਾਨੂੰ ਦੱਸਦੇ ਕਿ ਇਹਨਾਂ ਦੋਵਾਂ ਭਰਾਵਾਂ ਵਿਚਾਲੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਜ਼ਮੀਨੀ ਵਿਵਾਦ ਨੂੰ ਲੈ ਕੇ ਲੜਾਈ ਝਗੜਾ ਚੱਲਦਾ ਸੀ ਤੇ ਇੱਕ ਦਿਨ ਲੜਾਈ ਝਗੜਾ ਇੰਨਾ ਵੱਧ ਗਿਆ ਕਿ ਦਵਿੰਦਰ ਭੋਲੇ ਦੀ ਪਤਨੀ ਦੀ ਮੌਤ ਹੋ ਜਾਂਦੀ ਹੈ ਤੇ ਦਵਿੰਦਰ ਭੋਲੇ ਨੇ ਇਲਜ਼ਾਮ ਲਗਾਇਆ ਸੀ ਕਿ ਉਸ ਦੀ ਪਤਨੀ ਦਾ ਕਤਲ ਸਤਵਿੰਦਰ ਬੁੱਗੇ ਨੇ ਕੀਤਾ ਹੈ ਤੇ ਲਗਾਤਾਰ ਪੁਲਿਸ ਦੇ ਕੋਲੋਂ ਅਪੀਲ ਕਰ ਰਿਹਾ ਸੀ ਕਿ ਸਤਵਿੰਦਰ ਬੁੱਗੇ ਤੇ ਪਰਚਾ ਦਰਜ ਕੀਤਾ ਜਾਵੇ। ਜਦੋਂ ਤੱਕ ਪਰਚਾ ਦਰਜ ਨਹੀਂ ਕਰਦੇ, ਉਦੋਂ ਤੱਕ ਮੈਂ ਆਪਣੀ ਪਤਨੀ ਦਾ ਅੰਤਿਮ ਸੰਸਕਾਰ ਨਹੀਂ ਕਰਾਂਗਾ। ਤੇ ਬੀਤੇ ਦਿਨੀ ਫਿਰ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੇ ਸਤਵਿੰਦਰ ਬੁੱਗੇ ਤੇ ਪਰਚਾ ਦਰਜ ਕਰ ਦਿੱਤਾ ਸੀ ਤੇ ਪਰਚਾ ਦਰਜ ਹੋਣ ਤੋਂ ਬਾਅਦ ਅੱਜ ਉਸ ਦੇ ਭਰਾ ਦਵਿੰਦਰ ਭੋਲੇ ਨੇ ਆਪਣੀ ਪਤਨੀ ਅਮਰਜੀਤ ਕੌਰ ਦਾ ਆਪਣੇ ਪਿੰਡ ਮੁਕੋਰਪੁਰ ਵਿਖੇ ਅੰਤਿਮ ਸੰਸਕਾਰ ਕਰ ਦਿੱਤਾ ਹੈ।
ਮਾਨਯੋਗ ਕੋਰਟ ਦਾ ਧੰਨਵਾਦ ਕਰਦਾ ਜੀ। ਉਸ ਤੋਂ ਬਾਅਦ ਘੁੰਮਣ ਬ੍ਰਦਰ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਮੈਨੂੰ ਇਨਸਾਫ ਦੇ ਰਸਤੇ ਮੇਰਾ ਥੋੜ੍ਹੇ ਕਦਮ ਅੱਗੇ ਵਧਾਏ ਆ, ਪਰਚਾ ਹੋਇਆ। ਤੇ ਨਾਲ ਦੀ ਨਾਲ ਮੈਂ ਤੁਹਾਡਾ ਮੀਡੀਆ ਦਾ ਬਹੁਤ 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 ਧੰਨਵਾਦ ਕਰਦਾ ਹਾਂ। ਕੋਈ ਸ਼ਬਦ ਨਹੀਂ ਮੇਰੇ ਕੋਲ ਮੀਡੀਆ ਲਈ, ਜਿਨ੍ਹਾਂ ਨੇ ਬਹੁਤ ਪੋਜ਼ੀਟਿਵ, ਬਹੁਤ ਜੋ ਸੱਚਾਈ ਸੀ ਉਹ ਦਿਖਾਈ ਹੈ, ਜਿਹਦੇ ਨਾਲ ਮੈਸੇਜ ਸਹੀ ਇਹ ਤਾਂ ਗਿਆ ਵੀ ਭਾਈ ਉਹ ਗਰੀਬਣੀ ਦਾ ਕੀ ਕਸੂਰ ਸੀ? ਉਹ ਨਾ ਕਰਦਾ ਛੋਟੇ ਵੀਰ ਇੰਨਾ ਹੰਕਾਰ, ਇੰਨੇ ਤੇਰੇ ਹੰਕਾਰ ਨੇ ਬਰਬਾਦ ਕਰਤੇ, ਇੱਕ ਬੇਕਸੂਰ ਜਾਨ ਲੈ ਲਈ ਤੇਰੇ ਹੰਕਾਰ ਨੇ, ਤੇਰੇ ਲਾਲਚ ਨੇ। ਕੀ ਕਰੇਗਾ? ਨਾ ਕਰ ਲਾਲਚ। ਹਾਂਜੀ।
ਬਾਈ ਜੀ, ਹੁਣ ਕੋਈ ਡਿਸਾਈਡ ਕੀਤੀ ਹੈ ਜੀ ਭੋਗ ਦੀ ਕੋਈ ਦਿਨ ਤੋਂ?
ਭੋਗ ਦੀ ਜੀ ਮੈਨੂੰ ਤਾਂ ਕੋਈ ਜ਼ਿਆਦਾ ਸੋਝੀ ਨਹੀਂ ਹੈ ਜੀ, ਹੁਣ ਸਮਝ ਨਹੀਂ ਆ ਰਹੀ। ਤੇ ਵੱਡੇ ਬਾਈ ਜੀ ਹੈਗੇ ਆ, ਸ਼ਾਇਦ ਮੇਰਾ ਖਿਆਲ ਹੈ ਵੀ ਗੁਰਦੁਆਰਾ ਸਾਹਿਬ ਅਨਾਉਂਸ ਕਰਨਗੇ ਜੀ।
ਜੋ ਮਾਮਲਾ ਦਰਜ ਹੋਇਆ ਜੀ, ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਦਰਜ ਕੀਤਾ ਗਿਆ?
ਹਾਂਜੀ, ਦੇਖੋ ਕਮਾਲ ਦੇਖੋ ਇਹਨਾਂ ਦਾ। ਆਈਓ ਬਿਨਾਂ ਹੀ ਇਨਵੈਸਟੀਗੇਸ਼ਨ ਤੋਂ ਕਹਿ ਰਿਹਾ, ਕਹਿੰਦਾ ਜੀ ਪੋਸਟਮਾਰਟਮ ਦੀ ਤਾਂ ਲੋੜ ਹੀ ਨਹੀਂ ਜੱਜ ਨੂੰ, ਕਹਿੰਦਾ ਜੀ ਇਹ ਤਾਂ ਨੈਚੁਰਲ ਮੌਤ ਆ, ਸੰਸਕਾਰ ਕਰ ਦਿਓ। ਇਹ ਤਾਂ ਤੁਹਾਡਾ ਘੁੰਮਣ ਬ੍ਰਦਰ ਦਾ ਮਾਨਯੋਗ ਕੋਰਟ ਦੇ ਹੁਕਮਾਂ ਨਾਲ ਪੋਸਟਮਾਰਟਮ ਹੋਇਆ, ਜਿਹਦੇ ਨਾਲ ਸੱਚਾਈ ਬਾਹਰ ਆਈ ਹੈ, ਹੈੱਡ ਇੰਜਰੀ ਆਈ ਹੈ। ਹੈੱਡ ਇੰਜਰੀ ਦੇ ਵਿੱਚ ਸਾਰਾ ਕੁਝ ਡਾਕਟਰਾਂ ਨੇ ਕਲੀਅਰ ਕੀਤਾ, ਫਿਰ ਜਾ ਕੇ ਪਰਚਾ ਹੋਇਆ। ਚਲੋ ਕਹਿੰਦੇ ਆ ਦੇਰ ਆਏ, ਘੱਟੋ ਘੱਟ ਉਸ ਆਤਮਾ ਨੂੰ ਅੱਜ ਆਪਾਂ ਸੰਸਕਾਰ ਕਰਿਆ। ਆ ਮੈਂ ਚੁੰਨੀ ਬੰਨ੍ਹੀ ਫਿਰਦਾ ਉਹਦੀ, ਮੈਂ ਚੁੰਨੀ ਬੰਨ੍ਹੀ ਸੀ ਵੀ ਜਾਂ ਤਾਂ ਇਨਸਾਫ ਮਿਲੂਗਾ ਜਾਂ ਫਿਰ ਦੋ ਲਾਸ਼ਾਂ ਜਾਣਗੀਆਂ, ਬਸ ਉਨੀ ਦੇਰ ਮੈਂ ਇਹ ਲਾਹੁਣੀ ਨਹੀਂ ਸੀ। ਮੈਂ ਸ਼ੁਕਰ ਕਰਦਾ ਉਸ ਮਾਲਕ ਦਾ, ਚਲੋ ਮਾਲਕ ਨੇ ਸਾਨੂੰ ਘੱਟੋ ਘੱਟ ਇਨਸਾਫ ਵਾਲੇ ਰਸਤੇ ਤੋਰਿਆ ਤੇ ਸਾਡਾ FIR ਹੋਈ ਹੈ। ਉਮੀਦ ਕਰਦੇ ਹਾਂ ਮਾਨਯੋਗ ਕੋਰਟਾਂ ਤੇ ਸਾਨੂੰ ਇਨਸਾਫ ਮਿਲੂਗਾ। ਹਾਂਜੀ, ਧੰਨਵਾਦ।